ਤੇ ਸ਼ੇਰਪੁਰ ਧੂਰੀ ਰੋਡ ਦੇ ਉੱਤੇ ਆ ਬਾਈ ਐਕਸੀਡੈਂਟ ਹੋ ਗਿਆ।
ਛੋਟੇ ਘਨੌਰ ਦੇ ਰਸਤੇ ਤੇ।
ਗੱਡੀ ਛੋਟੇ ਘਨੌਰ ਦੇ ਲਵੇ ਗੱਡੀ ਇਹ ਦਰਖਤ ਦੇ ਵਿੱਚ ਵੱਜ ਗਈ ਧੂਰੀ ਸ਼ੇਰਪੁਰ ਰੋਡ ਦੇ ਉੱਪਰ। ਆਹ ਗੱਡੀ ਦਾ ਨੰਬਰ ਹੈ ਜੀ ਆ ਛਿਆਲੀ ਜ਼ੀਰੋ ਪੰਜ ਸਵਿਫਟ। ਇਹ ਕਾਰ ਹੈਗੀ ਜਿਹੜੀ ਇਹ। ਆਹ ਦੇਖੋ ਜੀ, ਆਹ ਦੇਖ ਸਕਦੇ ਹੋ ਤੁਸੀਂ ਨੰਬਰ ਗੱਡੀ ਦਾ। ਇਹ ਗੱਡੀ ਇਸ ਦਰਖਤ ਦੇ ਵਿੱਚ ਵੱਜੀ ਹੈ। ਇਹ ਕੋਈ ਕੌਣ ਵੀਰ ਹੈ, ਕਿਹਦੇ ਘਰੋਂ ਆ, ਕਿਹੜਾ ਪਿੰਡ ਹੈ ਇਹਦਾ, ਉਹ ਇਸ ਵੀਡੀਓ ਰਾਹੀਂ ਇਹ ਸਾਡੇ ਫੋਨ ਨੰਬਰ ਤੇ ਉਨਾਸੀ ਅੱਠ ਸੌ ਇਕਾਹਠ ਪੈਂਤੀ ਅੱਠ ਸੌ ਗਿਆਰਾਂ, ਉਨਾਸੀ ਅੱਠ ਸੌ ਇਕਾਹਠ ਪੈਂਤੀ ਅੱਠ ਸੌ ਗਿਆਰਾਂ ਦੇ ਉੱਪਰ ਦੱਸ ਦਿਓ ਜੀ। ਇਹ ਸਾਰੇ ਵੀਰਾਂ ਨੂੰ ਜੋ ਵੀ ਵੀਡੀਓ ਦੇਖ ਰਹੇ ਨੇ, ਬੇਨਤੀ ਹੈ ਕਿ ਯਾਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਤੇ।